ਦੁਬਾਰਾ ਤੋਂ ਦਿਲੋਂ ਧੰਨਵਾਦ ਇੱਥੇ ਪਹੁੰਚੇ ਸਾਡੇ ਮਹਿਮਾਨਾਂ ਦਾ। ਗੋਲਡੀ ਜੀ, ਰਤਨ ਜੀ, ਬੰਟੀ ਜੀ, ਸਾਰੀ ਟੀਮ ਦਾ ਇੱਥੇ ਪਹੁੰਚ ਕੇ ਸਾਡੀ ਕੌਸ਼ਲ ਜੀ, ਗੋਲਡੀ ਸ਼ਰਮਾ ਜੀ, ਇਹ ਸਾਡੇ ਦਿਲ ਦੇ ਵਿੱਚ ਬੈਠੇ ਨੇ, ਪਰ ਕਈ ਵਾਰ ਗਲਤੀ ਹੋ ਜਾਂਦੀ ਹੈ। ਇੱਥੇ ਪਹੁੰਚਣਗੇ ਤੇ ਸਾਡੀ ਟੀਮ ਦੀ ਹੌਸਲਾ ਅਫਜ਼ਾਈ ਕਰਨ ਤੇ ਬਾਕੀ ਕਿਸੇ ਦਾ ਨਾਮ ਲੈਣ ਤੋਂ ਰਹਿ ਗਿਆ ਹੋਵੇ, ਉਹਨਾਂ ਤੋਂ ਵੀ ਮੈਂ ਹੱਥ
ਇਹ ਕੈਂਪ ਲਾਇਆ ਜਾ ਰਿਹਾ ਹੈ, ਤੁਸੀਂ ਇਹਦੇ ਬਾਰੇ ਕੀ ਕਹੋਗੇ?
ਪਹਿਲਾਂ ਤਾਂ ਅਸੀਂ ਸਾਰੇ ਪੱਤਰਕਾਰ ਭਾਈਚਾਰੇ ਦਾ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਡੇ ਮਾੜੇ ਸੱਦੇ ਤੇ ਪਹੁੰਚੇ ਨੇ ਤੇ ਜੋ ਕੈਂਪ ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੋ ਜਨਮ ਦਿਹਾੜਾ ਹੈ, ਉਹਨੂੰ ਮੁੱਖ ਰੱਖ ਕੇ ਉਹਦੇ 'ਚ ਬਲੱਡ ਕੈਂਪ, ਅੱਖਾਂ ਦਾ ਕੈਂਪ, ਦੰਦਾਂ ਦਾ ਕੈਂਪ, ਮੈਡੀਕਲ ਕੈਂਪ ਤੇ ਐਕੂਪ੍ਰੈਸ਼ਰ ਕੈਂਪ ਲਗਾਇਆ ਗਿਆ ਹੈ, ਜੋ ਕਿ ਬਹੁਤ ਹੀ ਵਧੀਆ ਚੱਲ ਰਿਹਾ ਹੈ ਤੇ 20 ਤੋਂ ਉੱਪਰ ਯੂਨਿਟਾਂ ਹੋ ਚੁੱਕੀਆਂ ਨੇ ਤੇ ਬਾਕੀ ਕੀ ਹੈ, ਹਜੇ ਵੀ ਫਿਲਹਾਲ ਡੋਨਰਸ ਆ ਰਹੇ ਨੇ ਤੇ ਅੱਖਾਂ ਦੀਆਂ ਤੇ ਦੰਦਾਂ ਦੇ ਚੈੱਕਅਪ ਵੀ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੇ ਨੇ।
ਤੇ ਸਰ, ਕਿੰਨਵਾਂ ਕੈਂਪ ਹੈ ਜੀ ਇਹ?
ਸਰ, ਇਹ ਨੀਅਰ ਅਬਾਊਟ ਹੁਣ ਤਾਂ 100 ਪਲੱਸ ਹੋ ਚੁੱਕਿਆ ਹੈ। ਇਸ ਕੈਂਪ ਦੇ ਵਿੱਚ ਦਵਾਈਆਂ ਵਗੈਰਾ ਜੋ ਵੀ ਹੈ, ਉਹ ਫ੍ਰੀ ਦਿੱਤੀ ਜਾਂਦੀ ਹੈ।
ਤੇ ਸਰ, ਕਿਹਨਾਂ ਕਿਹਨਾਂ ਵੱਲੋਂ ਕੈਂਪ ਲਾਇਆ ਜਾ ਰਿਹਾ ਹੈ?
ਇਹ ਜੀ ਬਲੱਡ ਟੀਮ ਆਪਣੇ ਲਵਾਸਾ ਤੇ ਰੈਡੀਐਂਟ ਬਲੱਡ ਸੈਂਟਰ ਖੰਨਾ ਤੋਂ ਆਈ ਹੋਈ ਹੈ ਜੀ, ਤੇ ਮੈਡੀਕਲ ਟੀਮ ਵੀ ਲਵਾਸਾ ਵੱਲੋਂ ਆ, ਤੇ ਅੱਖਾਂ ਦਾ ਜੋ ਚੈੱਕਅਪ ਹੈ ਉਹ ਸੋਹਾਣਾ ਹਸਪੀਟਲ ਵੱਲੋਂ ਆ, ਤੇ ਜੋ ਵੀ ਆਪਣੇ ਡੈਂਟਲ ਦੀ ਟੀਮ ਆ, ਦੇਸ਼ ਭਗਤ ਯੂਨੀਵਰਸਿਟੀ ਵੱਲੋਂ ਆਈ ਹੈ।
ਸਾਡੇ ਵਿੱਚ ਮੌਜੂਦ ਨੇ ਸ਼੍ਰੀ ਰਾਹੁਲ ਗਰਗ ਬਾਬਾ ਜੀ। ਬਾਬਾ ਜੀ, ਤੁਹਾਡਾ ਸਵਾਗਤ ਹੈ JC News ਤੇ। ਅੱਜ ਜਿਹੜਾ ਕੈਂਪ ਲਗਾਇਆ ਗਿਆ ਨਿਊ ਏਜ ਸੁਸਾਇਟੀ ਵੱਲੋਂ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਗੋਲਡੀ ਜੀ ਤੁਹਾਡਾ ਉਰੇ ਪਹੁੰਚਣ ਤੇ ਸਵਾਗਤ ਕਰਦਾ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਜੋ ਸਾਡੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਹੈ, ਉਹਨਾਂ ਦੇ ਜਨਮ ਦਿਨ ਦੇ ਮੌਕੇ ਤੇ ਆਪਾਂ ਨਿਊ ਏਜ ਵੈਲਫੇਅਰ ਕਲੱਬ ਨੇ ਅੱਜ ਵਾਲੀਆ ਸਕੂਲ ਵਿਖੇ ਕੈਂਪ ਲਾਇਆ, ਜਿੱਥੇ ਸ਼ਹਿਰ ਦੀਆਂ ਵੱਖ-ਵੱਖ ਸੰਸਥਾਵਾਂ ਪਹੁੰਚੀਆਂ ਨੇ। ਉੱਥੇ ਸਾਡੇ ਵੀਰ ਲੁਧਿਆਣੇ ਤੋਂ ਵੀ ਸਪੈਸ਼ਲ ਪਹੁੰਚੇ ਨੇ, ਕਿਉਂਕਿ ਨਾਲ ਇਹਨਾਂ ਨੇ ਸਟੇਟ ਅਵਾਰਡ ਵੀ ਰੱਖਿਆ ਸੀਗਾ ਤੇ ਨਾਲ ਦੰਦਾਂ ਦਾ ਜਾਂ ਮੈਡੀਕਲ ਕੈਂਪ ਜਾਂ ਹੁਣ ਬਲੱਡ ਡੋਨੇਸ਼ਨ ਕੈਂਪ ਚੱਲ ਰਿਹਾ ਹੈ। ਪਹਿਲਾਂ ਤਾਂ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਇਸ ਦੀ ਤੇ ਬਾਕੀ ਸਾਰਿਆਂ ਨੂੰ ਇਹੀ ਕਹੂੰਗਾ ਕਿ ਵੱਧ ਤੋਂ ਵੱਧ ਖੂਨਦਾਨ ਕਰੋ ਤੇ ਵੱਧ ਤੋਂ ਵੱਧ ਜਿਹਦੀ ਵੀ ਕੋਈ ਲੋੜਵੰਦ ਆ, ਉਹਦੀ ਵੱਧ ਤੋਂ ਵੱਧ ਹੈਲਪ ਕਰੋ। ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ।
Thank you. ਸਾਡੇ ਵਿੱਚ ਮੌਜੂਦ ਨੇ ਸਰਦਾਰ ਕਸ਼ਮੀਰ ਸਿੰਘ ਖਾਲਸਾ ਜੀ, ਹਰ ਮੈਦਾਨ ਫਤਿਹ ਤੋਂ। ਵੀਰ ਜੀ, ਤੁਸੀਂ ਅੱਜ ਜੋ ਕੈਂਪ ਲੱਗਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਆਜ਼ਮ ਭਗਤ ਸਿੰਘ ਦੇ ਜਨਮ ਦਿਨ ਦੇ ਉੱਤੇ ਨਿਊ ਏਜ ਵੈਲਫੇਅਰ ਕਲੱਬ ਵੱਲੋਂ ਸਾਡੇ ਸ਼ਮਿੰਦਰ ਭਾਜੀ ਤੇ ਸੰਦੀਪ ਭਾਜੀ, ਉਹਨਾਂ ਵੱਲੋਂ, ਇਹ ਸਾਰੀ ਟੀਮ ਦੇ ਵੱਲੋਂ ਇੱਕ ਰਲ ਕੇ ਬਹੁਤ ਸੋਹਣਾ ਹਰ ਸਾਲ ਦੀ ਤਰ੍ਹਾਂ ਜਿਹੜਾ ਉਪਰਾਲਾ ਕੀਤਾ ਜਾਂਦਾ ਆ ਵੀ ਉਹਨਾਂ ਦੇ ਜਨਮ ਦਿਨ ਦੇ ਉੱਤੇ ਇੱਕ ਬਲੱਡ ਕੈਂਪ, ਇੱਕ ਮੈਡੀਕਲ ਕੈਂਪ, ਜਿਹਦੇ ਵਿੱਚ ਅੱਖਾਂ ਤੇ ਦੰਦਾਂ ਦਾ ਚੈੱਕਅਪ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਆ। ਬਹੁਤ ਲੋੜਵੰਦ ਪਰਿਵਾਰ ਨੇ ਜਿਹੜੇ ਉਹ ਆ ਕੇ ਆਪਣਾ ਚੈੱਕਅਪ ਕਰਵਾਉਂਦੇ ਨੇ। ਭਵਿੱਖ ਦੇ ਵਿੱਚ ਵੀ ਅਜਿਹੇ ਕੈਂਪ ਹੋਣੇ ਚਾਹੀਦੇ ਨੇ। ਮੈਂ ਧੰਨਵਾਦ ਕਰਦਾ ਸਾਡੇ ਸੰਦੀਪ ਵੀਰ ਵਰਗਿਆਂ ਦੀ ਸੋਚ ਦਾ, ਜਿਹੜੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਨਮ ਦਿਨ ਨੂੰ ਨਾਲ ਮਨਾਉਣ ਦੇ ਨਾਲ ਦੀ ਨਾਲ ਅਜਿਹੇ ਲੋੜਵੰਦ ਪਰਿਵਾਰਾਂ ਦੀ ਮਦਦ ਵੀ ਕਰਦੇ। ਅੱਜ ਇੱਥੇ ਇੱਕ ਲੋੜਵੰਦ ਵੀਰ ਨੂੰ ਟਰਾਈਸਾਈਕਲ ਵੀ ਦਿੱਤੀ ਜਾਊਗੀ ਤੇ ਇੱਕ ਬਨਾਵਟੀ ਅੰਗ ਦੇ ਵਿੱਚ ਜਿੱਦਾਂ ਕਿ ਇਲੈਕਟ੍ਰੋਨਿਕ ਬਾਂਹ ਆ ਜਿਹੜੀ, ਜਿਹਨੂੰ ਕਹਿੰਦੇ ਆਪਾਂ ਬਨਾਵਟੀ ਅੰਗ ਨੇ, ਉਹਦੇ ਲਈ ਵੀ ਰਜਿਸਟ੍ਰੇਸ਼ਨ ਚੱਲਦੀ ਪਈ ਆ। ਆਉਣ ਵਾਲੇ ਭਵਿੱਖ ਦੇ ਵਿੱਚ ਉਹ ਜਿਹੜੀ ਆ ਉਹ ਬਾਹਾਂ ਲਗਾਈਆਂ ਜਾਣਗੀਆਂ ਜਿੰਨੇ ਵੀ ਸਾਡੇ ਲੋੜਵੰਦ ਨੇ। ਬਾਕੀ ਸਾਰਿਆਂ ਨੂੰ, ਸਾਰੇ ਚੜ੍ਹਦੀ ਕਲਾ ਵਿੱਚ ਰਹੋ, ਹਰ ਮੈਦਾਨ ਫਤਿਹ ਸੇਵਾ ਦੇ ਲਈ ਕਾਮਨਾ ਕਰਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸੰਦੀਪ ਸਿੰਘ ਜੀ ਦੋਰਾਹੇ ਤੋਂ ਸਾਡੇ ਪਹੁੰਚੇ ਨੇ। ਜੇ ਕਿਸੇ ਭੈਣ ਭਰਾ ਨੂੰ ਕੋਈ ਡਿਸਕ ਪ੍ਰੋਬਲਮ, ਸਰਵਾਈਕਲ ਪ੍ਰੋਬਲਮ ਹੋਵੇ ਤਾਂ ਉਹ ਵੀ ਆਪਣਾ ਚੈੱਕਅਪ ਕਰਵਾ ਸਕਦੇ ਨੇ। ਐਕੂਪ੍ਰੈਸ਼ਰ ਚੈੱਕਅਪ ਵਾਸਤੇ ਸਾਡੇ ਵੀਰ ਜੀ ਜਰਨੈਲ ਸਿੰਘ ਜੀ ਜੱਸਲ ਜੀ, ਇਹ ਵੀ ਪਹੁੰਚੇ ਹੋਏ ਨੇ।
ਬੇਟਾ, ਤੁਹਾਨੂੰ ਅੱਜ ਸਾਈਕਲ ਮਿਲੀ ਹੈ, ਤੁਹਾਨੂੰ ਕਿੱਦਾਂ ਲੱਗ ਰਿਹਾ? ਖੁਸ਼ ਹੋ ਤੁਸੀਂ? ਪਹਿਲਾਂ ਤੁਹਾਡੇ ਕੋਲ ਸੀਗੀ?
ਇਹਨਾਂ ਵੱਲੋਂ ਵੀ ਚੈੱਕਅਪ ਟੀਮ ਆਈ ਹੋਈ ਹੈ।
ਤੇ ਖਰਾਬ ਹੋ ਗਈ। ਚਲੋ, ਬਹੁਤ ਵਧੀਆ ਜੀ।
ਕਿਸੇ ਨੇ ਆਪਣਾ ਚੈੱਕਅਪ ਕਰਵਾਉਣਾ ਤਾਂ ਉਹ ਚੈੱਕਅਪ ਕਰਵਾ ਸਕਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਜ਼ੀਕਲ ਹੈਂਡੀਕੈਪ ਵੈਲਫੇਅਰ ਸੇਵਾ ਸੁਸਾਇਟੀ ਦੇ ਪ੍ਰਧਾਨ ਗੁਰਜੰਟ ਸਿੰਘ ਮਹਿਮੀ ਜੀ ਤੇ ਇਹਨਾਂ ਦੇ ਵੱਲੋਂ ਇੱਕ ਬੜੇ ਹੀ ਲੋੜਵੰਦ ਭਰਾ ਨੂੰ ਇਹ ਸਾਈਕਲ ਦਿੱਤੀ ਗਈ ਹੈ। ਬਾਕੀ ਮੈਂ ਕਹਾਂਗਾ ਵੀਰ ਜੀ ਖੁਦ ਦੱਸਣ ਦਾ ਜ਼ਿਆਦਾ ਵਧੀਆ ਆ।
ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮੈਮੀ ਸਾਹਿਬ?
ਦੇਖੋ, ਜੋ ਸਾਡੀ ਸੰਸਥਾ ਦਾ ਮਕਸਦ ਹੈਗਾ ਐਵੇਂ ਦੇ ਲੋਕਾਂ ਦੀ ਜ਼ਿੰਦਗੀ 'ਚ ਸੁਧਾਰ ਲਿਆਉਣਾ, ਉਹਦੇ ਤਹਿਤ ਇਹ ਵੀਰ ਨੂੰ ਸਾਈਕਲ ਦੀ ਬਹੁਤ ਲੋੜ ਸੀ।
ਲੁਧਿਆਣਾ ਤੋਂ ਯੂਥ ਬਲੱਡ ਡੋਨਰ ਵੈਲਫੇਅਰ ਸੁਸਾਇਟੀ ਤੋਂ ਸਾਡੇ ਵੀਰ ਜੀ ਪਹੁੰਚੇ ਨੇ, ਬਲਵਿੰਦਰ ਸਿੰਘ ਜੀ,
ਇਸ ਕਰਕੇ ਇਹ ਵੀਰ ਕਰਤਾਰ ਨਗਰ ਤੋਂ ਆਇਆ, ਤਾਂ ਇਹਨੂੰ ਅਸੀਂ ਟਰਾਈਸਾਈਕਲ ਦੇ ਰਹੇ ਹਾਂ ਤਾਂ ਜੋ ਇਹ ਕੰਮ ਤੇ ਆ ਜਾ ਸਕੇ।
ਸੁਖਵਿੰਦਰ ਸਿੰਘ ਜੀ,
ਠੀਕ ਹੈ ਜੀ।
ਇਹਨੂੰ ਕੰਮ ਤੇ ਆਉਣ ਜਾਣ ਦੀ ਬਹੁਤ ਦਿੱਕਤ ਸੀਗੀ, ਇਸ ਕਰਕੇ ਇਹਨੂੰ ਅੱਜ ਟਰਾਈਸਾਈਕਲ ਦੇ ਰਹੇ ਹਾਂ ਵੀਰ ਨੂੰ।
ਇਹ ਆਪਣੀ ਟੀਮ ਨਾਲ ਪਹੁੰਚੇ ਨੇ। ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਧੰਨਵਾਦ ਵੀਰ ਜੀ ਤੁਹਾਡਾ। ਤੁਸੀਂ ਵੀ ਸਮੇਂ-ਸਮੇਂ ਤੇ ਆਪਣੀਆਂ
ਧੰਨਵਾਦ ਜੀ।
ਠੀਕ ਹੈ, thank you. ਸਾਡੇ ਵਿੱਚ ਪਹੁੰਚੇ ਨੇ ਟੋਨੀ ਜੀ ਰਾਜਪੁਰਾ ਤੋਂ।
ਉਹ ਲਗਾਤਾਰ ਜਨਰਲ ਚੈੱਕਅਪ ਕਰਾਉਂਦੇ ਨੇ।
ਤੁਹਾਡਾ ਸਵਾਗਤ ਹੈ ਜੀ JC News 'ਚ।
ਕਿਸੇ ਮਰੀਜ਼ ਨੂੰ ਵੀ ਜਨਰਲ ਚੈੱਕਅਪ ਕਰਵਾਉਣਾ ਤਾਂ ਉਹ ਕੈਂਪ ਦੇ ਵਿੱਚ ਬਾਅਦ
ਤੁਸੀਂ ਅੱਜ ਜੋ ਕੈਂਪ ਲੱਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਟੋਨੀ ਗੋਇਲ ਰਾਜਪੁਰਾ ਤੋਂ, ਮੇਰੇ ਨਾਲ ਰਵੀ ਜੀ ਹੈ ਤੇ ਮਹੇਸ਼ ਜੀ ਹੈ।
ਤੇ ਸਾਡੇ ਸਰੀਰ ਦੇ ਵਿੱਚ ਕੋਈ ਬਿਮਾਰੀ ਪਲ ਰਹੀ ਹੈ ਜਾਂ ਨਹੀਂ, ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣਗੇ।
ਤੇ ਬਲੱਡ ਕੈਂਪ ਤੁਸੀਂ ਬਹੁਤ ਤੋਂ ਪਹਿਲਾਂ ਤੁਹਾਨੂੰ ਮੈਂ ਮੁਬਾਰਕਾਂ ਦੇਵਾਂ, ਤੁਸੀਂ ਬਲੱਡ ਬੈਂਕ ਕੈਂਪ ਲਗਾਇਆ ਤੇ ਜਿੰਨੇ ਵੀ ਮੇਰੇ ਭਰਾ ਸੱਜਣ ਜਿਨ੍ਹਾਂ ਨੇ ਕੈਂਪ ਲਗਾਇਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਇਹਦੇ ਬਾਰੇ।
ਜਾਣਕਾਰੀ ਆਪਾਂ ਨੂੰ ਤਾਂ ਮਿਲ ਸਕਦੀ ਹੈ ਜੇ ਆਪਾਂ ਨੇ ਆਪਣੀ ਚੈੱਕਅਪ ਕਰਵਾਉਣਾ। ਔਰ ਇਹ ਚੈੱਕਅਪ ਜਿਹੜੇ ਬਿਲਕੁਲ ਫ੍ਰੀ ਆਫ ਕਾਸਟ ਨੇ।
ਤੇ ਜਿਹੜੇ ਬਲੱਡ ਕੈਂਪ ਹੈ, ਮੇਰੇ ਹਿਸਾਬ ਨਾਲ ਹਰ 6 ਮਹੀਨੇ ਬਾਅਦ ਜਿਹੜੀਆਂ ਵੀ ਸੰਸਥਾ ਸਾਡੀਆਂ ਖੰਨੇ ਦੀਆਂ ਕਿਤੇ ਦੀਆਂ ਸੰਸਥਾ ਨੇ, ਉਹਨਾਂ ਨੂੰ ਹਰ 6 ਮਹੀਨੇ ਬਾਅਦ ਬਲੱਡ ਕੈਂਪ ਲਗਵਾਉਣਾ ਚਾਹੀਦਾ ਹੈ।
ਠੀਕ ਹੈ ਜੀ, ਤੇ ਤੁਹਾਨੂੰ ਉਹ ਚੈੱਕਅਪ ਦੇ ਦੌਰਾਨ ਕੋਈ ਪ੍ਰੋਬਲਮ ਸਾਹਮਣੇ ਆਉਂਦੀ ਹੈ ਤਾਂ ਸਾਡੀ ਮੈਡੀਕਲ ਟੀਮ ਹੈ, ਇਹਨਾਂ ਵੱਲੋਂ ਫ੍ਰੀ ਫਿਜ਼ੀਕਲ ਚੈੱਕਅਪ ਕੀਤਾ ਜਾਵੇਗਾ ਔਰ ਉਹ ਬਣਦੀ ਮੈਡੀਸਨ ਉਹ ਵੀ ਦਿੱਤੀ ਜਾਵੇਗੀ, ਉਹ ਵੀ ਫ੍ਰੀ ਆਫ ਕਾਸਟ।
ਤੇ ਇਹਦੇ 'ਚ ਤੁਹਾਨੂੰ ਇੱਕ ਗੱਲ ਦੱਸਾਂ, ਜਦੋਂ ਆਪਾਂ ਇੱਕ ਬੈਗ ਬਲੱਡ ਦਾ ਦਿੰਦੇ ਹਾਂ, ਇੱਕ ਬੈਗ ਕੋਈ ਡੋਨਰ ਡੋਨੇਟ ਕਰਦਾ ਹੈ, ਉਹਦੇ ਨਾਲ ਤਿੰਨ ਜ਼ਿੰਦਗੀਆਂ ਬਚਦੀਆਂ ਨੇ। ਤਾਂ ਮੈਂ ਤਾਂ ਇਹ ਕਹੂੰਗਾ ਕਿ ਤੁਹਾਨੂੰ ਵੱਧ ਚੜ੍ਹ ਕੇ ਬਲੱਡ ਕੈਂਪਾਂ ਦੇ ਵਿੱਚ ਹਿੱਸਾ ਲੈਣਾ ਚਾਹੀਦਾ।
ਔਰ
ਠੀਕ ਹੈ, thank you ਜੀ।